ਕਾ ਆਫਰ ਹੈ ਤੁਸੀਂ ਤੁਹਾਨੂੰ ਬੀਜੇਪੀ ਜੁਆਇਨ ਕਰਵਾਉਣਾ ਚਾਹੁੰਦੇ ਆ ਮੈਂ ਕਿਹਾ ਜੀ ਕਿਸ ਲਈ ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ ਮੈਂ ਕਿਹਾ ਜੀ ਮੇਰੀ ਕੋਈ ਡਿਮਾਂਡ ਨਹੀਂ ਕਹਿੰਦੇ ਤਕਰੀਬਨ 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ ਤੁਸੀਂ ਆਪਣੀ ਪਾਰਟੀ ਸਵਿਚ ਕਰ ਦੋ ਔਰ ਆਪਣੀ ਪਾਰਟੀ ਚਾਜੋ ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣੀ ਪਾਰਟੀ ਕਿਹੜੀ ਆ ਉਹਨਾਂ ਦਾ ਕਹਿਣਾ ਸੀਗਾ ਕਿ ਬੀਜੇਪੀ ਆਪਣੀ ਪਾਰਟੀ ਆ ਤੁਸੀਂ ਉਹ ਪਾਰਟੀ ਸਵਿਚ ਕਰਕੇ ਤਿੰਨ ਤੁਹਾਨੂੰ ਆਫਰ ਦੇ ਰਹੇ ਆ ਜਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜ ਲਓ ਜਾਂ ਤੁਸੀਂ ਕੋਈ ਚੰਗਾ ਉਹਦਾ ਲੈ ਲਓ ਜਾਂ ਫਿਰ ਸੀਆਰ ਦੀ ਗੱਲ ਕਰਦੇ ਆ ਕਿ ਮੈਂ ਦਿੱਲੀ ਤੋਂ ਬੋਲ ਰਿਹਾ ਸੇਵਕ ਸਿੰਘ ਔਰ ਤੁਸੀਂ ਪਾਰਟੀ ਨੂੰ ਸਵਿਚ ਕਰ ਦੋ ਤੇ ਸਾਡੀ ਪਾਰਟੀ ਨੂੰ ਜੁਆਇਨ ਕਰੋ ਬੀਜੇਪੀ ਪਾਰਟੀ ਨੂੰ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਤੁਹਾਡੀ ਪਾਰਟੀ ਜੁਆਇਨ ਕਰਨ ਦਾ ਕੀ ਫਾਇਦਾ ਹੋਏਗਾ ਕਹਿੰਦੇ ਜੀ ਅਸੀਂ ਤੁਹਾਨੂੰ 45 ਕਰੋੜ ਰੁਪਏ ਦੇਾਂਗੇ ਤੁਸੀਂ ਸਾਡੀ ਪਾਰਟੀ ਚ ਆਓ ਔਰ ਜਿਹੜਾ ਤੁਸੀਂ ਅਹੁਦਾ ਕਹੋਗੇ ਉਹ ਅਹੁਦਾ ਦੇਾਂਗੇ ਔਰ ਤੁਹਾਨੂੰ ਵਾਈਪਲਸ ਅਸੀਂ ਸਿਕਿਉਰਟੀ ਦੇਾਂਗੇ ਤਕਰੀਬਨ 12:52 ਮਿੰਟ ਤੇ ਇੱਕ ਇੱਕ ਕਾਲ ਆਈ ਜਿਹੜਾ ਨੰਬਰ ਹੈ +3579671 8959 ਇੱਕ 콜 ਆਈ ਮੈਂ ਸੇਵਕ ਸਿੰਘ ਬੋਲ ਰਿਹਾ ਇਹ ਨੰਬਰ ਸਾਈਪ੍ਰਸ ਦਾ ਨੰਬਰ ਹੈ ਮੈਂ ਸੇਵਕ ਸਿੰਘ ਬੋਲ ਰਿਹਾ ਤੁਸੀਂ ਐਮਐਲਏ ਸਾਹਿਬ ਬੋਲ ਰਹੇ ਹੋ ਮੈਂ ਕਿਹ ਜੀ ਬੋਲ ਰਿਹਾ ਕਹਿੰਦਾ ਜੀ ਮੈਂ ਜਗਦੀਪ ਕੰਬੋਜੀ ਨਾਲ ਗੱਲ ਕਰਨੀ ਮੈਂ ਕਿਹ ਜੀ ਬੋਲ ਰਿਹਾ ਕਹਿੰਦਾ ਜੀ ਤੁਸੀਂ ਕੰਫਰਟੇਬਲ ਹੋ ਗੱਲ ਕਰਨ ਨਾਲ ਉਸਤੇ ਮੈਂ ਕਿਹ ਜੀ ਬੋਲੋ ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ ਤੁਸੀਂ ਤੁਹਾਨੂੰ ਭਾਜਪਾ ਜੁਆਇਨ ਕਰਵਾਉਣਾ ਚਾਹੁੰਦੇ ਹਾਂ ਮੈਂ ਕਿਹ ਜੀ ਕਿਸ ਲਈ ਕਹਿੰਦੇ ਜੀ ਥੋੜੇ ਲਈ ਬਹੁਤ ਚੰਗੀ ਆਫਰ ਹੈ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ ਮੈਂ ਕਿਹਾ ਜੀ ਮੇਰੀ ਕੋਈ ਡਿਮਾਂਡ ਨਹੀਂ ਕਹਿੰਦੇ ਤਕਰੀਬਨ 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ ਮੈਂ ਕਿਹਾ ਜੀ ਮੈਨੂੰ ਕੋਈ ਲੋੜ ਨਹੀਂ ਬੀਜੇਪੀ ਪਾਰਟੀ ਜੁਆਇਨ ਕਰਨੀ ਤੇ ਤੁਸੀਂ ਮੇਰਾ ਨੰਬਰ ਕਿਸ ਤੋਂ ਲਿਆ ਤੇ ਕਿਉਂ ਲਿਆ ਨਾ ਮੇਰਾ ਕੋਈ ਇੰਟਰਸਟ ਹੈ ਤੇ ਨਾ ਹੀ ਮੈਨੂੰ ਤੁਹਾਡੀ ਕੋਈ ਲੋੜ ਹੈ ਬਿਕੋਜ਼ ਆਮ ਆਦੀ ਪਾਰਟੀ ਨੇ ਜੋ ਸਾਡੇ ਲਈ ਕਰਿਆ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ ਸੀ ਆਮ ਘਰਾਂ ਦੇ ਨੌਜਵਾਨ ਪ੍ਰੇਮ ਪਰਵਾਂ ਨੂੰ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਸੋ ਇਹ ਸਭ ਤੋਂ ਵੱਡਾ ਇਸ਼ੂ ਸੀ ਕੱਲ ਦਾ ਹੁਣ ਅਰਵਿੰਦ ਕੇਜਰੀਵਾਲ ਜੀ ਨੇ ਤੁਸੀਂ ਅੰਦਰ ਕਰ ਲਿਆ ਅਰਵਿੰਦ ਕੇਜਰੀਵਾਲ ਦੀ ਟੀਮ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ ਇਹਦੇ ਲਈ ਇੱਕੋ ਹੀ ਮਤਲਬ ਹੈ ਵੀ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਜੇ ਇਲੈਕਸ਼ਨ ਸਿਸਟਮ ਦੀ ਫਿਰ ਲੋੜ ਹੀ ਕੀ ਹੈ ਜੀ ਤੁਸੀਂ ਐਂ ਖਰੀਦਾਫਰੋਟੀ ਕਰ ਰਹੇ ਹੋ ਸੋ ਇਸੇ ਤਰ੍ਹਾਂ ਮੈਡਮ ਜੀ ਨੂੰ ਵੀ ਕਾਲ ਆਏ ਕੋਲਡੀ ਹੋਰ ਵੀ ਜਿਹੜੇ ਸਾਡੇ ਐਮਐਲਏ ਸਭਾਨ ਜੀ ਉਹਨਾਂ ਨੂੰ ਫੋਨ ਆਲੇ ਕੱਲ ਦੇ ਸਟਾਰਟ ਹੋਏ ਹੈ ਸੋ ਮੁਗਲਾਂ ਨੇ ਵੀ ਪੰਜਾਬੀਆਂ ਨਾਲ ਪੰਜਾਬੀਆਂ ਨੇ ਲੜਾਈ ਲੜੀ ਅੰਗਰੇਜ਼ਾਂ ਨਾਲ ਵੀ ਪੰਜਾਬੀਆਂ ਨੇ ਲੜਾਈ ਲੜੀ ਸੋ ਇਸੇ ਤਰ੍ਹਾਂ ਦੇਸ਼ ਦੇ ਵਿੱਚ ਜੇ ਰਾਜਨੀਤੀ 'ਚ ਦਿੱਲੀ ਤੋਂ ਬਾਅਦ ਕਿਤੇ ਬਦਲਾਅ ਆਇਆ ਤਾਂ ਉਹ ਵੀ ਪੰਜਾਬ 'ਚ ਆਇਆ ਸੋ ਤੁਸੀਂ ਆਪ ਦਾ ਜਿੰਨਾ ਜ਼ੋਰ ਲੱਗਦਾ ਲਾ ਲਓ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸੋਚ ਨੂੰ ਏਡੀ ਐਲਦੀ ਨਹੀਂ ਤੁਸੀਂ ਖਰੀਦ ਸਕਦੇ ਜਿਹੜੇ ਕਮਜ਼ੋਰ ਦਿਲ ਦੇ ਹੁੰਦੇ ਆ ਉਹ ਖਰੀਦੇ ਜਾ ਸਕਦੇ ਆ ਪਰ ਅਰਵਿੰਦ ਜੀ ਦੀ ਸੋਚ ਨੂੰ ਜਿਨ੍ਹਾਂ ਨੇ ਆਮ ਆਦੀ ਪਾਰਟੀ ਨੂੰ ਆਮ ਲੋਕਾਂ ਨੂੰ ਰਾਜਨੀਤੀ ਕਰਨੀ ਸਿਖਾਈ ਲੋਕਾਂ ਨੂੰ ਪੁਰਾਣੇ ਲੀਡਰਾਂ ਨੂੰ ਸੜਕਾਂ ਤੇ ਆਉਣਾ ਮਜਬੂਰ ਕਰਤਾ ਇਹ ਬੀਜੇਪੀ ਸਰਕਾਰ ਜਿਹੜੇ ਝੂٹے ਕੇਸ ਪੜਾ ਕੇ ਜਿਸ ਦੇ ਵਿੱਚ ਅੱਜ ਤੱਕ ਕਦੇ ਕੋਈ ਪੈਸੇ ਦਾ ਲੈਣ ਦੇਣ ਵੀ ਨਹੀਂ ਹੋਇਆ ਉਹਦੇ ਅੰਦਰ ਕਿੰਨੇ ਸਾਡੇ ਲੀਡਰ ਅੰਦਰ ਦਿੱਤੇ ਪਰ ਜਿਹੜਾ ਹਾਲਾਤ ਤੁਸੀਂ ਹ ਖਰੀਦ ਆਫਰਤ ਸ਼ੁਰੂ ਕਰਤੀ ਹੈ ਸੋ ਹਰ ਲੋਕ ਵਿਕਾਉ ਨਹੀਂ ਗਏ ਪੰਜਾਬ ਦੇ ਲੋਕ ਆਪਦੇ ਦੀਨ ਬੰਦ ਤੇ ਖੜੇ ਹੈ ਪੰਜਾਬ ਦੇ ਲੋਕਾਂ ਨੇ 2022 ਚ ਇਤਿਹਾਸ ਰਚਿਆ ਅੱਜ ਵੀ ਉਹ ਅਰਵਿੰਦ ਕੇਜਰੀਵਾਲ ਹੋਰ ਭਗਵੰਤ ਮਾਨ ਦੀ ਸੂਚਨਾ ਨਾਲ ਖੜੇ ਸੋ ਇਹ ਹਰਕਤਾਂ ਛੱਡ ਦਿਓ ਹੁਣ ਮੈਂ ਬੇਨਤੀ ਕਰੂੰਗਾ ਮੈਡਮ ਅਰਜਿੰਦਰ ਕੌਰ ਸ਼ਿਨਾ ਜੀ ਨੂੰ ਉਧਰ ਛੋੜੇ ਸਾਹਮਣੇ ਜੋ ਇਹਨਾਂ ਨਾਲ ਵਾਪਰਿਆ ਜਿਹੜੀ ਗਾਲ ਇਹਨਾਂ ਨੂੰ ਉਹਦੇ ਬਾਰੇ ਆਪ ਦੀ ਜਾਣਕਾਰੀ ਦੇ ਦਿਓ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਅਰਜਿੰਦਰਪਾਲ ਕੌਰ ਸ਼ਿਨਾ ਮੈਂ ਹੁਦਿਆਣਾ ਹਲਕਾ ਸਾਊਥ ਤੋਂ ਹਾਂ ਕੱਲ 11 ਵਜੇ ਦੇ ਕਰੀਬ ਮੈਨੂੰ ਕਾਲ ਆਉਂਦੀ ਆ ਕਿ ਮੈਂ ਸੇਵਕ ਸਿੰਘ ਬੋਲਿਆ ਜਿਹੜੀ ਕਿ ਇਹ ਕਾਲ ਆ ਇਹ ਵਿਦੇਸ਼ੀ ਨੰਬਰਾਂ ਤੋਂ ਆਈ ਹੈ ਔਰ ਕਹਿ ਰਹੇ ਆ ਕਿ ਅਸੀਂ ਦਿੱਲੀ ਤੋਂ ਗੱਲ ਕਰ ਰਹੇ ਆ ਔਰ ਤੁਸੀਂ ਆਪਣੀ ਪਾਰਟੀ ਸਵਿਚ ਕਰ ਦੋ ਔਰ ਆਪਣੀ ਪਾਰਟੀ ਚਾਜੋ ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣੀ ਪਾਰਟੀ ਕਿਹੜੀ ਆ ਉਹਨਾਂ ਦਾ ਕਹਿਣਾ ਸੀਗਾ ਕਿ ਭਾਜਪਾ ਆਪਣੀ ਪਾਰਟੀ ਆ ਤੁਸੀਂ ਉਹ ਪਾਰਟੀ ਸਵਿਚ ਕਰਕੇ ਤਿੰਨ ਤੁਹਾਨੂੰ ਆਫਰ ਦੇ ਰਹੇ ਆ ਜਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜ ਲਓ ਜਾਂ ਤੁਸੀਂ ਕੋਈ ਚੰਗਾ ਉਹਦਾ ਲੈ ਲਓ ਜਾਂ ਫਿਰ ਸੀਆਰ ਦੀ ਗੱਲ ਕਰਦੇ ਆ ਤੇ ਇਸ ਤੋਂ ਬਾਅਦ ਇਹ ਇਹਨਾਂ ਨੇ ਸਾਬਤ ਕਰ ਦਿੱਤਾ ਕਿ ਜਿੱਥੇ ਜਿੱਥੇ ਮੋਦੀ ਜੀ ਨੇ ਸਪੱਸ਼ਟ ਹੋ ਗਿਆ ਕਿ ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣਦੀ ਉੱਥੇ ਦੂਜੇ ਜਿਹੜੇ ਜਿੱਤੇ ਹੋਏ ਵਿਧਾਇਕਾ ਉਹਨਾਂ ਦਾ ਮੁੱਲ ਲਗਾ ਕੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਅੱਜ ਜੇ ਜੇ ਕਿਸੇ ਤੋਂ ਡਰ ਹੈ ਉਹ ਡਰ ਸਿਰਫ ਅਰਵਿੰਦ ਕੇਜਰੀਵਾਲ ਜੀ ਦਾ ਇਹਨਾਂ ਨੂੰ ਸਤਾ ਰਿਹਾ ਕਿਉਂਕਿ ਦੇਸ਼ ਦੇ ਵਿੱਚ ਵਧਦੀ ਹੋਈ ਲੋਕ ਲੋਕਪ੍ਰਿਤਾ ਆਮ ਆਦਮੀ ਪਾਰਟੀ ਦੀ ਤੇ ਇਹਨਾਂ ਨੂੰ ਉਸ ਚੀਜ਼ਾਂ ਦਾ ਦੱਸ ਚਾ ਰਿਹਾ ਅੱਜ ਬਹੁਤ ਵੱਡੀ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਮਨੀਸ਼ ਸ਼ੋਧਿਆ ਜੀ ਜੇਲ੍ਹ ਚ ਨੇ ਹੈਲਥ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਜੀ ਅੱਜ ਉਹ ਜੇਲ੍ਹ ਚ ਨੇ ਔਰ ਸ਼ਾਮ ਨੂੰ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੀ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅੱਜ ਉਹ ਜੇਲ੍ਹ ਚ ਨੇ ਲੇਕਿਨ ਇਹ ਆਮ ਆਦਮੀ ਪਾਰਟੀ ਦੇ ਉਹ ਸਿਪਾਹੀਆਂ ਸੀ ਜਿਨ੍ਹਾਂ ਨੂੰ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਔਰ ਅਸੀਂ ਪੰਜਾਬ ਦੀ ਜਨਤਾ ਦਾ ਅਸੀਂ ਭਰੋਸਾ ਟੁੱਟਣ ਨਹੀਂ ਦਵਾਂਗੇ ਆਮ ਆਦਮੀ ਪਾਰਟੀ ਦੇ ਸਪਾਹੀਆਂ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪੈਰਾਂ ਦਵਾਂਗੇ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਹੈ ਉਹਨਾਂ ਨੂੰ ਅਰੈਸਟ ਕਰ ਸਕਦੇ ਆ ਪਰ ਜਿਹੜੀ ਲੱਖਾਂ ਜਿਹੜੇ ਵਲੰਟੀਅਰ ਨਾਲ ਜੁੜ ਚੁੱਕੇ ਆ ਉਹਨਾਂ ਦੀ ਸੋਚ ਨਹੀਂ ਬਦਲ ਸਕਦੇ ਅਸੀਂ ਉਹਨਾਂ ਦੇ ਨਾਲ ਖੜੇ ਆ ਨਾਲ ਖੜੇ ਰਹਾਂਗੇ ਔਰ ਹੱਦ ਤੱਕ ਬਦ ਤੋਂ ਬਦ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵਾਨ ਕਮਨਜੀ ਦਾ ਸਾਥ ਦਵਾਂਗੇ ਮੇਰੇ ਨਾਲ ਗੋਲਦੀ ਕੰਬੋਜੀ ਨੇ ਇਹਨਾਂ ਨੂੰ ਵੀ ਇਹੀ ਫੋਨ ਆਇਆ ਤੇ ਨਾਲ ਹੀ ਅਮਨਦੀਪ ਸਿੰਘ ਮੁਸਾਫਰ ਜੀ ਨੂੰ ਵੀ ਇਹੀ ਫੋਨ ਆਇਆ ਹੁਣ ਇਸ ਤੋਂ ਬਾਅਦ ਉਹ ਆਪਣਾ ਗਲ ਖੰਡ ਸਤਿ ਸ਼੍ਰੀ ਅਕਾਲ ਜੀ ਮੈਂ ਐਮਐਲਏ ਅਮਨਦੀਪ ਸਿੰਘ ਮੁਸਾਫਰ ਹਲਕਾ ਬੱਲੂ ਵਾਲਾ ਤੋਂ ਮੈਨੂੰ ਕੱਲ ਤਕਰੀਬਨ 12:30 ਵਜੇ ਫੋਨ ਆਇਆ ਕਿ ਮੈਂ ਦਿੱਲੀ ਤੋਂ ਬੋਲ ਰਿਹਾ ਸੇਵਕ ਸਿੰਘ ਔਰ ਤੁਸੀਂ ਪਾਰਟੀ ਨੂੰ ਸਵਿਚ ਕਰ ਦੋ ਤੇ ਸਾਡੀ ਪਾਰਟੀ ਨੂੰ ਜੁਆਇਨ ਕਰੋ ਭਾਜਪਾ ਪਾਰਟੀ ਨੂੰ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਤੁਹਾਡੀ ਪਾਰਟੀ ਜੁਆਇਨ ਕਰਨ ਦਾ ਕੀ ਫਾਇਦਾ ਹੋਏਗਾ ਕਹਿੰਦੇ ਜੀ ਅਸੀਂ ਤੁਹਾਨੂੰ 45 ਕਰੋੜ ਰੁਪਏ ਦੇਵਾਂਗੇ ਤੁਸੀਂ ਸਾਡੀ ਪਾਰਟੀ ਚ ਆਓ ਔਰ ਜਿਹੜਾ ਤੁਸੀਂ ਅਹੁਦਾ ਕਹੋਗੇ ਉਹ ਅਹੁਦਾ ਦੇਵਾਂਗੇ ਔਰ ਤੁਹਾਨੂੰ ਵਾਈਪਲਸ ਅਸੀਂ ਸਿਕਿਉਰਟੀ ਦੇਵਾਂਗੇ ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਪਾਈਆਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਪਾਈਆਂ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਸਾਹਿਬ ਦੇ ਸਪਾਈਆਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜੇ ਸੀ ਆਮ ਆਦਮੀ ਪਾਰਟੀ ਨੂੰ ਔਰ ਅਸੀਂ ਵਿਕਨ ਵਾਲੇ ਨਹੀਂ ਆ ਉਸ ਦਾਅ ਉੱਪਰ ਰੱਖਦੇ ਤੋ ਸਫਰ ਆਸਾਨ ਹੋਗਾ ਕਿਆ ਮਗਰ ਜੋ ਦਾਅ ਉੱਪਰ ਰੱਖेंगे ਉਹ ਈਮਾਨ ਹੋਗਾ ਕਿਆ ਇਹ 92 ਐਮਐਲਏ ਪੰਜਾਬ ਦੇ ਲੋਕਾਂ ਦਾ ਈਮਾਨ ਹੈ ਜਿਹੜਾ ਬੀਜੇਪੀ ਖਰੀਦਣਾ ਚਾਹਦੀ ਹੈ ਪਰ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਜਿਹੜੇ ਉਹ ਪੰਜਾਬ ਦੇ ਲੋਕਾਂ ਦਾ ਈਮਾਨ ਡੋਲਰ ਨਹੀਂ ਦੇਣਗੇ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹਿੰਦੁਸਤਾਨ ਜਿਹੜਾ ਆਪਣਾ ਦੇਸ਼ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ ਪਰ ਭਾਜਪਾ ਲੋਕਤੰਤਰ ਤੋਂ ਰਾਜਤੰਤਰ ਵੱਲ ਵੱਧ ਰਹੀ ਹੈ ਔਰ ਇਹ ਜਿੱਥੇ ਵੀ ਚੁਣੀਆਂ ਹੋਈਆਂ ਸਰਕਾਰਾਂ ਉੱਥੋਂ ਦੇ ਐਮਐਲਏ ਖਰੀਦ ਕੇ ਆਪਣੀਆਂ ਸਰਕਾਰਾਂ ਬਣਾਉਂਦੀਆਂ ਕਿਉਂਕਿ ਵੋਟਾਂ ਨਾਲ ਤਾਂ ਇਹ ਸਰਕਾਰਾਂ ਬਣਾ ਨਹੀਂ ਸਕਦੀਆਂ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਇਕਜੁੱਟ ਹੋ ਕੇ ਇਸ ਦਾ ਖਿਲਾਫ ਖੜੇ ਹੋਈਏ ਤਾਂ ਕਿ ਆਪਣਾ ਹਿੰਦੁਸਤਾਨ ਦੇ ਲੋਕਤੰਤਰ ਨੂੰ ਬਚਾ ਸਕੀਏ ਕਿਉਂਕਿ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਹਨਾਂ ਨੇ ਅੰਦਰ ਕਰਤਾ ਮਨੀਸ਼ ਸੁਸੋਧਿਆ ਜੀ ਨੂੰ ਅੰਦਰ ਕਰਤਾ ਬਾਕੀ ਸਾਡੇ ਸੰਜੇ ਸਿੰਘ ਜੀ ਨੂੰ ਵੀ ਅੰਦਰ ਕਰਤਾ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੂੰ ਇਹਨਾਂ ਨੇ ਅੰਦਰ ਕੀਤਾ ਔਰ ਮੈਂ ਇੱਥੇ ਨੰਬਰ ਵੀ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਜਿਹੜੇ ਨੰਬਰ ਤੋਂ ਮੈਨੂੰ ਫੋਨ ਆਇਆ ਹੈ ਪਲੱਸ 48 504539716 ਨੰਬਰ ਤੋਂ ਮੈਨੂੰ ਫੋਨ ਆਇਆ ਕਿ ਤੁਸੀਂ ਬੀਜੇਪੀ ਜੁਆਇਨ ਕਰੋ ਔਰ ਅਸੀਂ ਕਿਸੇ ਕੀਮਤ ਤੇ ਵੀ ਬੀਜੇਪੀ ਜੁਆਇਨ ਨਹੀਂ ਕਰਾਂਗੇ ਚਾਹੇ ਜਿੰਨੇ ਮਰਜੀ ਸਾਨੂੰ ਆਫਰ ਦੇ ਦੇਣ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਮੁੱਖ ਮੰਤਰੀ ਸੁਦਾਗ ਭਗਵੰਤ ਸਿੰਘ ਮਾਨ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਆ